ਲੁਧਿਆਣਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋ ਨੂੰ ਟਿਕਟ ਮਿਲਣ ਤੋਂ ਬਾਅਦ ਜਸ਼ਨ ਦਾ ਮਾਹੌਲ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਿਹਾ, ਬੀਤੇ ਕੰਮਾਂ ਦੇ ਆਧਾਰ ਤੇ ਮੰਗਾਂਗੇ ਵੋਟ। ਕਿਹਾ, ਬੀਜੇਪੀ ਰਾਮ ਮੰਦਿਰ ਦੇ ਨਾਂ ਤੇ ਅਤੇ ਆਮ ਆਦਮੀ ਪਾਰਟੀ ਦੀ ਸੱਤਾ ਤੇ ਰੋਅਬ ਤੇ ਵੋਟ ਮੰਗਣ ਦਾ ਕਰ ਰਹੀ ਹੈ ਕੰਮ। ਕਾਂਗਰਸ ਤੇ ਵੀ ਸਾਧਿਆ ਨਿਸ਼ਾਨਾ, ਕਿਹਾ ਕਈ ਮੰਤਰੀਆਂ ਦੇ ਕਰਪਸ਼ਨ 'ਚ ਆਏ ਸੀ ਨਾਮ।
ਪਾਰਟੀ ਹਾਈ ਕਮਾਂਡ ਦਾ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ, ਸਮੁੱਚੇ ਅਕਾਲੀ ਦਲ ਦੀ ਹਾਈ ਕਮਾਂਡ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਵਰਗੇ ਸਧਾਰਨ ਮਨੁੱਖ ਦੇ ਉੱਤੇ ਫੈਸਲਾ ਕੀਤਾ, ਭਰੋਸਾ ਪ੍ਰਗਟ ਕੀਤਾ। ਮੈਂ ਉੱਨੀ ਸੌ ਸਤਾਨਵੇਂ ਤੋਂ ਐਜ਼ ਏ ਕਾਉਂਸਲਰ, ਫਿਰ ਐਮ ਐਲ ਏ ਸੇਵਾ ਕੀਤੀ ਹੈ ਲੁਧਿਆਣੇ ਦੇ ਲੋਕਾਂ ਦੀ, ਔਰ ਮੇਰੇ ਤੇ ਉਹਨਾਂ ਨੇ ਭਰੋਸਾ ਪ੍ਰਗਟ ਕਰਕੇ ਮੇਰੇ ਨੂੰ ਬਹੁਤ ਲੋਕਾਂ ਦੇ ਵਿੱਚ, ਜਦ ਮੈਂ ਕੀ ਸ਼ਬਦਾਂ ਦੀ ਮੇਰੇ ਕੋਲ ਘਾਟ ਆ, ਮੈਂ ਕੀ ਕਹਿ ਸਕਾਂ। ਮੈਂ ਕੋਸ਼ਿਸ਼ ਕਰੂੰਗਾ ਵੀ ਜੋ ਮੇਰੇ ਤੇ ਹਾਈ ਕਮਾਂਡ ਨੇ ਭਰੋਸਾ ਕੀਤਾ, ਮੈਂ ਉਹਦੇ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂ ਔਰ ਲੁਧਿਆਣੇ ਦੇ ਲੋਕਾਂ ਦਾ ਵਿਸ਼ਵਾਸ ਜਿੱਤ ਕੇ, ਲੁਧਿਆਣੇ ਦੇ ਲੋਕਾਂ ਦਾ ਭਰੋਸਾ ਜਿੱਤ ਕੇ ਪਾਰਟੀ ਹਾਈ ਕਮਾਂਡ ਦੀਆਂ ਜੋ ਭਾਵਨਾਵਾਂ ਉਹਨਾਂ ਨੂੰ ਪੂਰਾ ਕਰਾਂ।
ਢਿੱਲੋ ਸਾਹਿਬ, ਕਿਹਦੇ ਨਾਲ ਮੁਕਾਬਲਾ ਸਮਝਦੇ ਹੋ? ਮੁਕਾਬਲਾ ਕਿਹਦੇ ਨਾਲ ਸਮਝਦੇ ਹੋ?
ਦੇਖੋ, ਅੱਜ ਦੀ ਡੇਟ ਦੇ ਵਿੱਚ ਕੋਈ ਮੁਕਾਬਲਾ ਨਹੀਂ, ਕਿਉਂਕਿ ਇਹ ਲੜਾਈ ਹੋਣੀ ਆ ਮੁੱਦਿਆਂ ਦੇ ਉੱਤੇ। ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਸਾਹਿਬ ਨੇ ਦੋ ਵਾਰ ਰਹਿ ਚੁੱਕੇ ਨੇ, ਉਹਨਾਂ ਕੋਲ ਕੋਈ ਮੁੱਦਾ ਨਹੀਂ। ਉਹ ਲੁਧਿਆਣੇ ਦੇ ਲੋਕਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਮੈਨੂੰ ਇਸ ਕਰਕੇ ਵੋਟ ਪਾ ਦਿਓ, ਮੈਂ ਆਹ ਕੀਤਾ ਸੀ। ਉਹਨਾਂ ਕੋਲੇ, ਲੁਧਿਆਣੇ ਦੇ ਲੋਕਾਂ ਕੋਲੋਂ ਵੋਟ ਮੰਗਣ ਦਾ ਕੋਈ ਰਾਈਟ ਨਹੀਂਗਾ, ਕੋਈ ਮੁੱਦਾ ਨਹੀਂਗਾ। ਉਹ ਤਾਂ ਸਮਝ ਲਓ ਇੱਕ ਪਾਰਟੀ ਬਦਲ ਕੇ ਸਿਰਫ ਭਗਵਾਨ ਰਾਮਚੰਦਰ ਜੀ ਮਹਾਰਾਜ ਜੀਆਂ ਦੇ ਨਾਮ ਤੇ ਜਿੱਤਣਾ ਚਾਹੁੰਦੇ ਨੇ, ਔਰ ਜਿਸ ਤਰ੍ਹਾਂ ਉਹਨਾਂ ਨੇ ਪਿਛਲੇ ਦਸ ਸਾਲ ਲੋਕਾਂ ਦੇ ਬਰਬਾਦ ਕੀਤੇ, ਅਗਲੇ ਪੰਜ ਸਾਲ ਵੀ ਬਰਬਾਦ ਕਰਨ ਦੀ ਉਹਨਾਂ ਦੀ ਤਮੰਨਾ ਜੋ ਲੁਧਿਆਣੇ ਦੇ ਲੋਕ ਪੂਰੀ ਨਹੀਂ ਕਰਨਗੇ।
ਹੂੰ
ਔਰ ਦੂਸਰੇ ਪਾਸੇ ਜਿਹੜੇ ਮੇਰੇ ਵੀਰ ਸਰਕਾਰ ਦੇ ਨੁਮਾਇੰਦੇ ਨੇ, ਜਿਨ੍ਹਾਂ ਨੂੰ ਟਿਕਟ ਦਿੱਤੀ ਗਈ ਆ, ਮੈਂ ਦੇਖੋ ਪਹਿਲਾਂ ਵੀ ਗੱਲ ਕਰਦਾ ਵੀ ਇਹ ਇਲੈਕਸ਼ਨ ਮੇਰੀ ਲੁਧਿਆਣੇ ਦੇ ਲੋਕ ਲੜਨਗੇ, ਮੇਰਾ ਕਿਰਦਾਰ ਲੜੂਗਾ, ਸਾਰਿਆਂ ਦਾ ਕਿਰਦਾਰ ਲੜੂਗਾ, ਮੇਰੇ ਕੀਤੇ ਹੋਏ ਕੰਮ ਲੜਨਗੇ, ਮੇਰੀ ਜਿਹੜੀ ਇਮਾਨਦਾਰੀ ਲੜੂਗੀ, ਮੇਰੀ ਸ਼ਰਾਫਤ ਲੜੂਗੀ, ਮੇਰੀ ਕਹੀ ਹੋਈ ਗੱਲ ਮੇਰੇ ਤੋਂ ਵੀ ਜ਼ਿਆਦਾ ਲੋਕ ਲੋਕਾਂ ਤੱਕ ਲੈ ਕੇ ਜਾਣਗੇ, ਔਰ ਮੈਨੂੰ ਘਰ ਘਰ ਜਾਣ ਦੀ ਲੋੜ ਨਹੀਂ ਪੈਣੀ। ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੀਆਂ ਧੀਆਂ, ਮੇਰੇ ਨੌਜਵਾਨ ਵੀਰ, ਮੇਰੇ ਬਜ਼ੁਰਗ, ਇਹ ਸਾਰੇ ਮੇਰੀ ਗੱਲ ਆਪ ਘਰ ਘਰ ਲੈ ਕੇ ਜਾਣਗੇ, ਲੋਕਾਂ ਕੋਲੇ ਲੈ ਕੇ ਜਾਣਗੇ, ਬੇਨਤੀ ਕਰਨਗੇ ਵੋਟ ਪਾਉਣ ਦੇ ਲਈ।
ਥੱਲੇ ਕਰ ਲਓ ਥੋੜਾ ਜਿਹਾ।
ਦੇਖੋ, ਇੱਕ ਕਿਰਦਾਰ ਵੀ ਹੁੰਦਾ ਇਲੈਕਸ਼ਨ ਲੜਨ ਵਾਸਤੇ। ਜਿਹੜੇ ਸੱਜਣ ਆਏ ਨੇ ਉਹਨਾਂ ਦੇ ਕਿਰਦਾਰ ਦੇਖੋ। ਜੇ ਆਪਾਂ ਕਿਰਦਾਰ ਦੇਖ ਕੇ, ਇਮਾਨਦਾਰੀ ਦੇਖ ਕੇ, ਸ਼ਰਾਫਤ ਦੇਖ ਕੇ ਵੋਟ ਪਾਵਾਂਗੇ ਤਾਂ ਉਹ ਮੇਰੇ ਕਿਤੇ ਵੀ ਮੁਕਾਬਲੇ 'ਚ ਨਹੀਂ ਆ ਸਕਦੇ ਸਾਰੇ ਹੀ, ਚਾਹੇ ਹੋਰ ਵੀ ਦਸ ਖੜ੍ਹ ਜਾਣ। ਪਰ ਜੇ ਪਿਛਲੇ ਸਮੇਂ ਵਿੱਚ ਜੋ ਹੋਇਆ ਬਾਈ ਦੇ ਵਿੱਚ, ਉਸ ਤਰ੍ਹਾਂ ਕਿਸੇ ਨੇ ਫੈਸਲਾ ਕਰਨਾ ਹੋਇਆ, ਫਿਰ ਮੁੜ ਕੇ ਰੋਣਾ ਪੈ ਜਾਂਦਾ, ਮੁੜ ਕੇ ਆਪਾਂ ਪਿੱਟਦੇ ਹਾਂ ਵੀ ਆਹ ਹੋ ਗਿਆ, ਗਲਤ ਫੈਸਲਾ ਹੋ ਗਿਆ, ਗਲਤ ਲੋਕ ਚੁਣ ਲਏ ਗਏ, ਫਿਰ ਇਹ ਗੱਲ ਹੋ ਜਾਂਦੀ ਹੈ।
ਸਰ, ਕੋਈ ਤੇਰਾਂ ਜ਼ੀਰੋ ਦੀ ਗੱਲ ਕਰਦਾ, ਕੋਈ ਤਾਂ ਕਹਿੰਦੇ ਆ ਵੀ ਇੱਥੇ ਮਤਲਬ ਲੁਧਿਆਣੇ ਦੇ ਵਿੱਚ ਜਿੱਤ।
ਦੇਖੋ, ਇਹ ਗੱਲਾਂ ਕਰਨੀਆਂ ਤਾਂ ਬੜੀਆਂ ਸੌਖੀਆਂ ਹੁੰਦੀਆਂ, ਕਰੀ ਜਾਂਦੇ ਨੇ, ਕਰਦੇ ਰਹਿਣਾ, ਲੋਕ ਗੱਲਾਂ ਕਰਦੇ ਜਾਣਗੇ, ਪਰ ਜੋ ਹਕੀਕਤ ਆ, ਹਕੀਕਤ ਤੋਂ ਆਪਾਂ ਸਾਰੇ ਜਾਣੂ ਆ, ਲੁਧਿਆਣੇ ਦੇ ਲੋਕ ਵੀ ਜਾਣੂ ਆ, ਤੁਸੀਂ ਵੀ ਜਾਣੂ ਆ।
ਇੱਧਰ ਸਰ, ਇੱਧਰ ਇੱਧਰ ਕੈਮਰਾ ਫੇਸ।
ਤੁਸੀਂ ਤਰ੍ਹਾਂ ਤਰ੍ਹਾਂ ਦੇ ਲੋਕਾਂ ਨਾਲ ਰੋਜ਼ ਮਿਲਦੇ ਹੋ, ਹਰ ਹਰ ਪਲ ਮਿਲਦੇ ਹੋ, ਤੁਹਾਨੂੰ ਵੀ ਪਤਾ ਹਕੀਕਤ ਕੀ ਆ। ਇਸ ਵੇਲੇ ਜੋ ਹਾਲਾਤ ਨੇ ਲੁਧਿਆਣੇ ਦੇ ਜਾਂ ਪੰਜਾਬ ਦੇ, ਉਹ ਹਾਲਾਤ ਜਿਹੜੀਆਂ ਦੋ ਸਰਕਾਰਾਂ ਚੱਲ ਰਹੀਆਂ ਉਹਨਾਂ ਦੇ ਫੇਵਰ 'ਚ ਤਾਂ ਹੈ ਹੀ ਨਹੀਂ ਬਿਲਕੁਲ ਵੀ। ਤੇ ਜਿਹੜੀ ਸਰਕਾਰ ਹੁਣੇ ਬਹੁਤ ਵੱਡੀ ਕਰਪਸ਼ਨ ਕਰਕੇ ਗਈ ਹੈ, ਜਿਹਦੇ ਅੱਧੇ ਮੰਤਰੀ ਵੱਧ ਤੋਂ ਦੇ ਕਰੀਬ ਜੇਲ੍ਹ 'ਚ ਜਾ ਚੁੱਕੇ ਨੇ, ਉਹਨਾਂ ਦੇ ਫੇਵਰ 'ਚ ਕਿਵੇਂ ਹੋਣਗੇ? ਔਰ ਲੋਕ ਯਾਦ ਕਰਦੇ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ। ਕਿਸੇ ਵਪਾਰੀ ਕੋਲੇ ਚਲੇ ਜਾਓ, ਕਿਸੇ ਇੰਡਸਟਰੀਲਿਸਟ ਕੋਲੇ ਚਲੇ ਜਾਓ, ਕਿਸੇ ਦੁਕਾਨਦਾਰ ਕੋਲੇ ਚਲੇ ਜਾਓ, ਕਿਸੇ ਆਮ ਸਧਾਰਨ ਵਿਅਕਤੀ ਕੋਲੇ ਚਲੇ ਜਾਓ, ਲੋਕ ਯਾਦ ਕਰਦੇ ਨੇ ਯਾਰ ਅਕਾਲੀ ਦਲ ਦੇ ਰਾਜ ਦਾ ਜਿਹੜਾ ਸਮਾਂ ਸੀ ਨਾ, ਉਹ ਬਹੁਤ ਵਧੀਆ ਸੀ।
ਥੋੜਾ ਮਾਈਕ ਥੱਲੇ ਰੱਖੋ ਯਾਰ, ਕਿਉਂ ਕਰਦੇ ਹੋ ਇਦਾਂ? ਥੋੜਾ ਕਰੋ ਨਾ ਥੱਲੇ।
ਉਸ ਵੇਲੇ ਵਿਕਾਸ ਵੀ ਹੋਇਆ, ਅਮਨ ਚੈਨ ਵੀ ਸੀ, ਸ਼ਾਂਤੀ ਵੀ ਸੀ, ਭਾਈਚਾਰਾ ਸਾਂਝ ਵੀ ਮਜ਼ਬੂਤ ਸੀ।
ਕਲੋਜ਼ ਕਰ ਦੋ, ਚਲੋ
ਅੱਜ ਸਾਰੇ ਇਹ ਲੋਕ ਮਹਿਸੂਸ ਕਰਦੇ ਨੇ ਤੇ ਇਸ ਕਰਕੇ ਮੈਨੂੰ ਇਹ ਭਰੋਸਾ ਵਾ ਕਿ ਲੁਧਿਆਣੇ ਦੇ ਲੋਕ ਜਿਹੜਾ ਫੈਸਲਾ ਕਰਨਗੇ ਉਹ ਬਹੁਤ ਪੋਜ਼ੀਟਿਵ ਹੋਊਗਾ ਔਰ ਉਹ ਫੈਸਲਾ ਜਿਹੜਾ ਆਪਣੇ ਹੱਕ ਵਿੱਚ ਹੋਊਗਾ।
ਚਲੋ, thank you ਜੀ।